ਮੌਜੂਦਾ ਵਿਧਾਇਕ ਤੁਹਾਡੇ ਬੜੇ ਕੌਨਫੀਡੈਂਸ ਹੋ ਕੇ ਬੋਲਦੇ ਆ, ਉਹ ਕਹਿੰਦੇ ਕਿ ਸਾਡੀ ਸਰਕਾਰ ਆਉਣੀ ਆ, ਲੋਕ ਦੁਬਾਰੇ ਵੀ ਆਮ ਆਦਮੀ ਪਾਰਟੀ ਨੂੰ ਚੁਣਨਗੇ ਤੇ ਆਹ ਚੋਣਾਂ 'ਚ ਵੀ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਉਮੀਦਵਾਰ ਜਿੱਤੂਗਾ।
ਦੇਖੋ, ਐਮਐਲਏ ਸਾਹਿਬ ਦੀ ਜਿਹੜੀ ਗੱਲ ਹੈ ਉਹ ਉਹਨਾਂ ਦੀ ਆਪਦੀ ਸੋਚ ਆ। ਜਿਹੜੀ ਹਵਾ ਪਿਛਲੇ ਦੌਰਾਨ ਚੱਲੀ ਸੀਗੀ, ਉਹ ਉਹਨਾਂ ਨੂੰ ਉਹੀ ਆਸਾਂ ਦਿਖ ਰਹੀਆਂ ਨੇ। ਉਸ ਟਾਈਮ ਲੋਕਾਂ ਨੇ ਕਾਂਗਰਸ ਤੇ ਅਕਾਲੀ ਦਲ, ਜੋ ਪ੍ਰਚਾਰ ਮਾਨ ਸਾਹਿਬ ਨੇ ਕਰਿਆ ਵੀ ਤੁਸੀਂ ਇਹ ਦੋਏ ਦੇਖ ਲਏ, ਹੁਣ ਇੱਕ ਵਾਰ ਸਾਨੂੰ ਦੇਖ ਲਓ, ਉਹ ਚੀਜ਼ 'ਚ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਤੀਆਂ। ਖਾਸ ਕਰਕੇ ਜਿਹੜਾ ਝੂਠ ਬੋਲਿਆ ਵੀ ਅਸੀਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਹੂਟਰ ਨਹੀਂ ਮਾਰਾਂਗੇ ਜਾਂ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦਵਾਂਗੇ, ਉਹ ਸਾਰਾ ਝੂਠ ਬੋਲ ਕੇ ਲੋਕ ਉਹਨਾਂ ਦੀਆਂ ਗੱਲਾਂ 'ਚ ਆ ਗਏ। ਉਸ ਟਾਈਮ ਵੋਟਾਂ ਪੈ ਗਈਆਂ। ਇਸ ਵਾਰ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟ ਦੇਖਿਓ ਤੁਸੀਂ ਕੀ ਆਉਣਗੇ।
ਤੁਹਾਨੂੰ ਉਮੀਦ ਆ ਆਪਦੇ ਜਿੱਤਣ ਦੀ?
ਨਹੀਂ, ਫੁੱਲ ਉਮੀਦ ਆ ਜੀ ਸਾਨੂੰ। ਸਾਡੇ ਵਾਲਾ ਜ਼ੋਨ ਜਿਹੜਾ ਟੌਹੜਾ ਜ਼ੋਨ ਚੱਲ ਰਿਹਾ, ਜਿਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਸਾਨੂੰ 53 ਪਿੰਡ ਪੈਂਦੇ ਨੇ। ਅਸੀਂ 53 ਦੇ 53 ਪਿੰਡ ਅਕਾਲੀ ਦਲ ਜਿੱਤੂਗਾ।